ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪੀਰ ਜੈਨ ਆਏ ਸੀ ਜੀ, ਚੰਡੀਗੜ੍ਹ ਦੇ ਨੇੜੇ ਆ ਜੀ ਪਿੰਡ। ਫਤਿਹਗੜ੍ਹ ਸਾਹਿਬ ਵੀ ਇੱਥੋਂ ਕਰੀਬ ਕੋਈ 15-20 ਕਿਲੋਮੀਟਰ ਦੀ ਦੂਰੀ ਤੇ ਆ ਜੀ। ਜਿਵੇਂ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ ਤੇ ਅੱਜ ਆਪਣਾ ਇੱਧਰ ਦਾ ਟੂਰ ਸੀਗਾ ਜੀ, ਲੁਧਿਆਣਾ ਫਤਿਹਗੜ੍ਹ ਸਾਹਿਬ ਦਾ ਜੀ। ਬਾਈ ਜੀ ਆਪਣੇ ਟੂਰ ਗਰੁੱਪ ਚ ਐਡ ਆ ਜੀ। ਆਪਣੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਮੇਰੇ ਨੰਬਰ 9815844096 ਤੇ ਹੈਲੋ ਲਿਖ ਕੇ, ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਜੋ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ, ਟੂਰ ਗਰੁੱਪ ਚ ਉਹੀ ਐਡ ਹੋਵੇ ਜੀ। ਹਾਂ, ਜੇ ਕੋਈ ਪਰਸਨਲ ਰਾਏ ਲੈਣੀ ਆ ਤਾਂ ਮੇਰੇ ਨੰਬਰ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਆ ਜੀ। ਟੂਰ ਗਰੁੱਪ 'ਚ ਕੋਈ ਰਾਏ ਨਹੀਂ ਦਿੱਤੀ ਜਾਂਦੀ, ਸਿਰਫ ਓਨਲੀ ਔਨ ਟੂਰ ਹੀ ਪਾਇਆ ਜਾਂਦਾ ਜੀ ਵੀ ਅੱਜ ਕਿੱਧਰ ਦਾ ਟੂਰ ਹੈ। ਉਸ ਦਿਨ ਪਤਾ ਲੱਗ ਜਾਂਦਾ ਵੀ ਚਲੋ ਅਜੇ ਇੱਧਰ ਆਉਣਾ ਤਾਂ ਉੱਧਰ ਦੇ ਬੰਦੇ ਆ ਜਿਹੜੇ ਕਾਲ ਕਰ ਲੈਂਦੇ ਆ ਜੀ। ਬਾਈ ਦੀ ਸਪੈਸ਼ਲ ਆਹ ਗਾਂ ਤੇ ਆਏ ਸੀਗੇ ਜੀ ਆਪਾਂ, ਇਦੋਂ ਪਹਿਲਾਂ ਵੀ ਆ ਚੁੱਕੇ ਆ ਜੀ ਡੇਢ ਕੁ ਮਹੀਨਾ ਕਰੀਬ। ਉਦੋਂ ਗਾਂ ਹੀਟ 'ਚ ਸੀਗੀ ਜਦੋਂ ਮੈਂ ਆਇਆ। ਇਹਨੂੰ 2 ਸਾਲ ਹੋ ਗਏ ਜੀ ਸੂਈ ਨੂੰ, ਪੂਰੇ 2 ਸਾਲ ਹੋ ਗਏ ਬਾਈ, ਹੈ ਨਾ?
ਹਾਂਜੀ ਹਾਂਜੀ
ਕਿੰਨੇ ਵਾਰੀ ਏਆਈ ਕਰਵਾ ਲਈ ਇਹਦੇ?
ਇਹਦੀ 7-8 ਵਾਰੀ ਦਾ ਕਰਾ ਲਈ।
7-8 ਵਾਰੀ, ਹੈ ਨਾ?
ਤਿੰਨ ਚਾਰ ਵਾਰੀ ਦਵਾਈ ਭਰਾ ਲਈ।
ਠੀਕ ਹੈ ਜੀ। ਉਦੋਂ ਇਹਦੀ ਲਾਸਟ ਹੀਟ ਸੀਗੀ ਜੀ ਜਿੱਦੇ ਮੈਂ ਆ ਏਆਈ ਕਰਕੇ ਮੈਨੂੰ ਲੱਗਿਆ ਵੀ ਗਾਂ ਸਹੀ ਹੈ ਜੀ ਅੰਦਰੋਂ, ਤੇ ਏਆਈ ਕਰਤੀ ਸੀ ਜੀ ਤੇ ਗਾਂ ਰਹਿ ਗਈ ਸੀ ਜੀ। ਮੰਨ ਲਓ ਵੀ ਬਾਈ ਨੂੰ ਵੀ ਕਲੀਅਰ ਹੋਇਆ ਸੀ ਬਾਈ ਰਹਿ ਗਈ ਸੀ ਗਾਂ, ਰਹਿ ਗਈ ਸੀ, ਹਨਾ?
ਹਾਂਜੀ, ਪੂਰੀ ਹਾਂਜੀ।
ਤੇ ਪਰ ਇਹ ਬਸ 27 28 ਦਿਨ ਤੇ ਨਾ ਜੀ ਬੱਚਾ ਖੋਰ ਗਈ, ਜਿਵੇਂ ਉਵੇਂ ਜਿਵੇਂ ਆਂਡਾ ਟੁੱਟਿਆ ਹੁੰਦਾ, ਇੰਨਾ ਕੁ ਸੱਟ ਕੇ ਤੇ ਗਾਂ ਦੁਬਾਰਾ ਹੀਟ ਚ ਆ ਗਈ ਜੀ। ਤੇ ਮੰਨ ਲਓ 2 ਸਾਲਾਂ ਤੋਂ ਬੰਦਾ ਪੂਰੇ ਅੱਕੇ ਵੀ ਆ, ਸਮਝ ਲਓ ਬਾਈ ਨੂੰ ਆਪ ਨੂੰ ਵੀ ਨੌਲੇਜ ਹੈਗੀ ਆ, ਮਾੜਾ ਮੋਟਾ ਕੰਮ ਵੀ ਕਰਦੇ ਆ ਤੇ 2 ਸਾਲਾਂ ਤੋਂ ਇਹ ਗਾਂ ਸਾਂਭ ਰਹੇ ਆ ਬਾਈ ਜੀ। ਇੱਕ ਹੁਣ ਇਹਨਾਂ ਨੇ ਚਲੋ ਆਹ ਗਾਂ ਰਹੀ ਕਰਕੇ, ਉਦੋਂ ਦੁੱਧ ਜਾਂ ਘਟ ਗਈ ਕਰਕੇ ਉਹਨਾਂ ਨੇ ਬਾਈ ਜੀ ਨੇ ਇੱਕ ਆਹ ਗਾਂ ਲੈ ਆਂਦੀ ਸੀ, ਰਿਪੀਟਰ ਸੀ ਇਹ। ਇਹਦੀ ਵੀ ਅੱਜ ਅੰਦਰੋਂ ਦੇਖਿਆ ਜੀ, ਇਹਦੇ ਸਿੰਕਰੋ ਕਰਾਂਗੇ, ਇਹਦੀ ਥੋੜੀ ਜਿਹੀ ਨਾ ਲਿਊਟਾਲਾਈਜ਼ ਕਰਾਂਗੇ ਆਪਾਂ ਤੇ ਜਾਂ ਇਹਦੇ ਹੀਟ ਤੋਂ 11ਵੇਂ ਦਿਨ ਲਿਊਟਾਲਾਈਜ਼ ਲਾ ਕੇ ਆਪਾਂ ਮੰਨ ਲਓ ਏਆਈ ਕਰਵਾਵਾਂਗੇ ਇਹਦੀ। ਇਹਦੇ ਸਿਸਟ ਬਣਿਆ ਓਵਰੀ ਤੇ, ਥੋੜਾ ਜਿਹਾ ਓਵਰੀ ਦਾ ਸਾਈਜ਼ ਵੀ ਆ ਤੇ ਕੋਈ ਐਡੀ ਗੱਲ ਨਹੀਂ, ਸਹੀ ਹੋ ਜਾਊਗਾ ਜੀ। ਇਹ ਪਿੰਡ 'ਚ ਬਾਈ ਕਹਿੰਦੇ ਵੀ 700 ਕਿੰਨੀ ਵੋਟ ਆ ਬਈ? ਉਹ 400 456 ਵੋਟਾਂ ਜੀ ਤੇ ਮੰਨ ਲਓ ਵੀ ਸਿਰਫ 42 ਪਸ਼ੂ ਹੈ ਪਿੰਡ 'ਚ।
456 ਜੀ।
ਮੰਨ ਲਓ ਪਿੱਛੇ ਜਦੋਂ ਗਿਣਤੀ ਹੋਈ ਆ ਜਾਂ ਵੈਕਸੀਨ ਕੀਤੀ ਆ, ਤੁਸੀਂ ਦੇਖ ਲਓ ਵੀ ਚੰਡੀਗੜ੍ਹ ਦੇ ਇੰਨਾ ਨੇੜੇ ਪਿੰਡ ਹੋਣ ਦੇ ਬਾਵਜੂਦ ਵਧੀਆ ਰੇਟ ਕਰਕੇ ਵੀ ਦੁੱਧ ਦਾ ਵੀ ਪੂਰਾ ਸੋਹਣਾ ਰੇਟ ਆ, ਬਾਈ ਜੀ ਨੂੰ 50 ਰੁਪਏ ਦਾ ਰੇਟ ਮਿਲ ਰਿਹਾ ਗਾਂ ਦਾ ਦੁੱਧ ਦਾ। ਫਿਰ ਵੀ ਸਿਰਫ ਇੱਥੇ 42 ਪਸ਼ੂ ਹੈ। ਇੱਕ ਇੱਧਰ ਸਾਹਮਣੇ ਘਰ ਆ, ਉਹਦੇ ਕੋਲੇ ਬਾਈ ਕੋਲੇ 18 ਪਸ਼ੂ ਹੈ। ਬਾਈ ਨੂੰ ਮੰਨ ਲਓ ਸਾਰੇ ਘਰਾਂ ਦਾ ਪਤਾ ਵੀ ਜਿੰਨਾ ਜਿੰਨਾ ਚ ਪਸ਼ੂ ਹੈ। ਦੇਖ ਲਓ ਤੁਸੀਂ ਵੀ ਮੰਨ ਲਓ ਇੰਨਾ ਮਗਰ ਹੈ ਪਸ਼ੂਆਂ 'ਚ ਇਹ ਪਿੰਡ ਪੀਰ ਜੈਨ। ਨਾਲੇ ਸਗੋਂ ਇੱਥੇ ਮੰਨ ਲਓ ਮੇਰੇ ਹਿਸਾਬ ਨਾਲ ਇੱਥੇ ਪਸ਼ੂ ਜ਼ਿਆਦੇ ਹੋਣੇ ਚਾਹੀਦੇ ਆ, ਕਿਉਂਕਿ ਵੀ ਇਹ ਪਿੰਡ ਚੰਡੀਗੜ੍ਹ ਦੇ ਨੇੜੇ ਕਰਕੇ ਇੱਥੇ ਦੁੱਧ ਦਾ ਰੇਟ ਵੀ ਵਧੀਆ ਜੀ। ਪਰ ਫਿਰ ਵੀ ਤੁਸੀਂ ਦੇਖੋ ਵੀ 456 ਵੋਟਾਂ ਵਾਲੇ ਪਿੰਡ 'ਚ ਸਿਰਫ 42 ਪਸ਼ੂ ਹੈ। ਚਲੋ 456 ਵੋਟਾਂ ਦਾ ਕਰੀਬ ਕਰੀਬ 250 275 ਘਰ ਤਾਂ ਹੋਊਗਾ ਹੀ ਜੀ।
ਹੈਗੀ ਨਹੀਂ ਹੈ।
ਤੇ ਹਾਂ, ਤੇ ਮੇਰੇ ਹਿਸਾਬ ਨਾਲ ਵੀ 10 ਕੁ ਪਸ਼ੂਆਂ, 10 ਘਰਾਂ 'ਚ ਹੀ ਪਸ਼ੂ ਆ ਬਈ ਫਿਰ ਹਨਾ?
ਹਾਂ ਜੀ, ਉਹ ਵੀ ਨਾ ਹੀ 10 ਕੇ ਹੋਣਗੇ, ਉਹ ਵੀ ਦੋ ਮਤਲਬ ਉਧਰ ਰਵਿਦਾਸ ਭਾਈਚਾਰੇ ਨੇ ਰੱਖੇ ਹੋਏ ਜੀ, ਦੋ ਚਾਰ ਉਹਨਾਂ ਦੇ ਨੇ, ਬਾਕੀ ਕਿਸੇ ਕੋਲ ਨਹੀਂ ਹੈਗੀ।
10 ਨਹੀਂ ਤਾਂ 12 ਚ ਹੋਣਗੇ ਹਨਾ? ਅੱਛਾ ਅੱਛਾ, ਠੀਕ ਹੈ ਬਈ। ਬਾਕੀ ਕਿਸੇ ਕੋਲੇ ਨਹੀਂ।
ਹਾਂ,
ਇਹਦਾ ਕਾਰਨ ਕੀ ਹੈ ਬਈ?
ਇਹ ਜ਼ਮੀਨਾਂ ਹੈਗੀਆਂ ਜ਼ਿਆਦਾ ਜੀ ਲੋਕਾਂ ਕੋਲ, ਕੰਮ ਕਰਕੇ ਕੋਈ ਰਾਜੀ ਨਹੀਂ, ਚੰਡੀਗੜ੍ਹ ਨੇੜੇ ਕਰਕੇ ਜੀ, ਉਹ ਕਰਕੇ ਫਰਕ ਪੈਂਦਾ ਜੀ।
ਅੱਛਾ ਅੱਛਾ, ਚੰਡੀਗੜ੍ਹ ਨੇੜੇ ਆ, ਹਾਂ ਠੀਕ ਹੈ, ਠੀਕ ਹੈ।
ਹੁਣ ਲੋਕਾਂ ਕੋਲ ਉਰੇ 14 14 15 15 ਕਿੱਲੇ ਆਮ ਨੇ ਲੋਕਾਂ ਕੋਲ, ਹਾਂ ਰੇਟ ਜ਼ਿਆਦਾ ਜੀ, 2-2 2.5-2.5 ਕਰੋੜ ਰੁਪਏ ਕਿੱਲੇ ਦਾ ਮਿਲਦਾ ਜੀ।
ਤੇ ਹਾਂ, ਰੇਟ ਜ਼ਿਆਦੇ ਆ ਨਾ। ਹਾਂ ਵੀ
ਇਹਦਾ ਮੰਨ ਲਓ ਵੀ ਡੰਗਰ ਵੀ ਆਪਣੇ ਵਰਗੇ ਨੇ ਰੱਖੇ ਹੋਏ ਜੀ, ਜਿਹੜੇ ਘੱਟ ਜ਼ਮੀਨ ਵਾਲੇ ਨੇ।
ਘੱਟ ਜ਼ਮੀਨਾਂ ਵਾਲੇ ਆ, ਠੀਕ ਹੈ ਜੀ।
ਬਾਕੀ ਇੱਕ ਇਹਨਾਂ ਕੋਲੇ ਜੀ ਬਸ, ਇਹਨਾਂ ਕੋਲ ਹੈਗੀ ਹੈ ਜ਼ਮੀਨ ਵੀ ਸੋਹਣੀ ਆ, ਚੱਲ ਇਹਨਾਂ ਦੇ ਊਂ ਵੀ ਚੱਲੀ ਜਾਂਦਾ ਜੀ ਸਰ।
ਹਾਂਜੀ, ਮੈਂ ਇਹ ਪ੍ਰੋਫੈਸ਼ਨਲ ਤੌਰ ਤੇ ਕੰਮ ਕਰ ਰਹੇ ਆ ਵਧੀਆ?
ਨਹੀਂ, ਪ੍ਰੋਫੈਸ਼ਨਲ ਤੌਰ ਤੇ ਨਹੀਂ, ਵੈਸੇ ਉਹ ਰੱਖੇ ਹੋਏ ਨੇ ਇਹਨਾਂ ਨੇ ਸ਼ੌਂਕ ਕਰਕੇ ਰੱਖੇ ਹੋਏ।
ਵੈਸੇ ਹੀ ਆ, ਮੰਨ ਲਓ ਜਿਵੇਂ ਪਿਤਾ ਪੁਰਖੀ ਚੱਲੀ ਜਾਂਦਾ ਕੰਮ, ਵੀ ਉਵੇਂ ਫਾਰਮ ਤੌਰ ਤੇ ਨਹੀਂ ਕੰਮ ਕਰ ਰਹੇ, ਵੀ ਉਵੇਂ ਸ਼ਡਿਊਲ ਵਾਈਜ਼ ਵੀ ਉਹ ਵੈਸੇ ਜਿਵੇਂ ਮੰਨ ਲਓ ਆਮ ਪਸ਼ੂ ਜਿਵੇਂ ਤੁਹਾਡੇ ਘਰੇ ਰੱਖੇ ਆ, ਵੀ ਫਾਰਮ ਤੌਰ ਤੇ ਨਹੀਂ ਕੰਮ।
ਹਾਂਜੀ, ਪਿਤਾ ਪੁਰਖੀ ਚੱਲੀ ਜਾਂਦੀ। ਹਾਂਜੀ, ਸ਼ਡਿਊਲ ਵਾਈਜ਼ ਹੀ ਨੇ ਸ਼ਡਿਊਲ। ਹਾਂਜੀ, ਨਹੀਂ ਨਹੀਂ, ਸ਼ਡਿਊਲ ਪ੍ਰੋਫੈਸ਼ਨਲ ਤੌਰ ਤੇ ਕਿਸੇ ਨੇ ਨਹੀਂ ਰੱਖੇ ਵੀ, ਇੱਕ ਬੰਦੇ ਨੇ ਰੱਖੇ ਹੋਏ ਸੀਗੇ, ਉਹਦਾ ਵੀ ਮੁੰਡਾ ਬਾਹਰ ਚਲੀ ਗਿਆ ਜੀ, ਉਹਨੇ ਵੀ ਘਟਾਤੇ, ਉਹਦੇ ਕੋਲ ਵੀ ਇੱਕੇ ਰਹਿ ਗਈ।
ਉਹਨੇ ਵੀ ਘਟਾ ਤੇ।
ਯਾਨੀ
ਠੀਕ, ਇਹ ਇਕੱਲੇ ਤੁਹਾਡੇ ਪਿੰਡ ਹੀ ਆ ਨੇੜੇ ਨੇੜੇ ਕਿ ਹੋਰ ਵੀ ਦਿੱਕਤ ਹੈ ਬਈ ਇੱਥੇ ਨੇੜੇ ਨੇੜੇ ਪਿੰਡਾਂ 'ਚ?
ਨਹੀਂ ਹੈਗੀ ਹੈ ਜੀ ਤਕਰੀਬਨ।
ਹੈਗੀ ਹੈ।
ਹਾਂ ਜੀ।
ਅੱਛਾ, ਹੋਰ ਪਿੰਡਾਂ 'ਚ ਵੀ ਹੈ।
ਮੇਰੇ ਮੰਨ ਲਓ ਵੀ ਸਾਡੇ ਪਿੰਡ 'ਚ ਜ਼ਿਆਦਾ ਜੀ, ਕੋਟਲੇ ਵੀ ਹੈਗੇ ਘੱਟੇ ਨੇ, ਆਹ ਨਾਲ ਪਿੰਡ ਹੈ ਜੀ ਜਿਹੜਾ, ਇੱਥੇ ਵੀ ਘੱਟੇ ਨੇ।
ਹਾਂਜੀ, ਠੀਕ ਹੈ, ਠੀਕ ਹੈ।
ਇਹ ਜਾਣੀ ਕਿ ਸਾਡਾ ਪਿੰਡ ਰੋਡ ਤੇ ਜ਼ਿਆਦਾ ਜੀ, ਇਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈਂਦਾ ਜੀ।
ਹਾਂ, ਥੋੜਾ ਜਿਹਾ ਫਰਕ ਪੈਂਦਾ, ਠੀਕ ਹੈ।
ਹਾਂ
ਤੇ ਦੁੱਧ ਦਾ ਰੇਟ ਉਹ ਵਧੀਆ ਮਿਲਦਾ ਬਾਈ?
ਹਾਂ ਜੀ, ਮੈਨੂੰ ਹੁਣ ਇਹਦੀ 5065 ਫੈਟ ਦਾ ਜੀ 48 ਰੁਪਏ 50 ਰੁਪਏ ਐ ਮਿਲਦਾ।
50 ਰੁਪਏ ਗਾਂ ਦਾ ਦੁੱਧ ਵਿਕੀ ਜਾਂਦਾ, ਵਧੀਆ ਮੰਨ ਕੇ ਚਲੋ।
ਹਾਂ ਹਾਂਜੀ ਹਾਂਜੀ, 2 ਸਾਲ ਹੋ ਗਏ।
ਇਹ 2 ਸਾਲਾਂ ਤੋਂ ਰਿਪੀਟ ਕਰ ਰਹੀ ਹੈ, ਫਿਰ ਵੀ ਦੁੱਧ ਦੇ ਰਹੀ ਹੈ ਬਾਈ ਹਨਾ, ਜਿਵੇਂ ਦੋਗਲਾ ਪਾਣਾ ਗਾਂ ਚ ਹਨਾ ਬਹੁਤ।
ਹਾਂਜੀ ਹਾਂਜੀ, 6 ਕੁ ਕਿਲੋ ਦੁੱਧ ਹੈਗਾ ਜੀ।
6 ਕਿਲੋ ਦੁੱਧ ਹਜੇ ਵੀ ਦਿੰਦੀ ਹੈ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਤੇ ਤੁਸੀਂ ਵਧਾਉਣਾ ਬਾਈ ਕਿ ਇੱਥੇ ਦੀ ਖੜਾਉਣਾ?
ਵਧਾਉਣਾ ਸੀਗਾ ਜੀ, ਮੈਂ ਵਧਾਉਣਾ ਜੀ ਕੰਮ ਮੈਨੂੰ।
ਹਾਂਜੀ, ਅੱਛਾ ਵਧਾਉਣਾ ਹੈ।
ਹਾਂਜੀ
ਆ ਇੱਕ ਬਾਈ ਕੋਲੇ ਵਹਿੜ ਆ ਜੀ, ਚੈੱਕ ਕੀਤੀ ਹੈ, ਸਨੋਮੈਨ ਦੀ ਹੈ ਇਹ। ਥੋੜੀ ਜਿਹੀ ਵੀਕ ਆ ਅੰਦਰੋਂ, ਇਹਦੇ ਕੋਈ ਇਹ ਨਹੀਂ ਬਾਈ ਨੂੰ ਕਿਹਾ ਕਰਵਾਵਾਂਗੇ। ਬਾਈ ਕੋਲੇ ਸਿਰਫ ਆ ਇੱਕ ਗਾਂ ਗੱਭਣ ਆ ਜੀ। ਇਹ ਗੱਭਣ ਆ ਨਾ ਬਾਈ ਜੀ?
ਹਾਂਜੀ, ਗੱਭਣ ਹੈ ਜੀ ਇਹ। ਲక్ష్ਮੀ ਡੇਅਰੀ ਫਾਰਮ ਵਾਲੇ ਉਦੋਂ ਕਹਿਣ ਲੱਗੇ ਬਈ ਉਹਨਾਂ ਕੋਲ ਜਿਹੜਾ ਸਾਈ ਵਾਲਾ ਬੁੱਲ ਹੈ ਜੀ, ਹਾਂ ਜੀ, ਉਹ ਮੇਰੇ ਕੋਲ ਲਿਖਿਆ ਹੋਇਆ ਜੀ, ਮੈਂ ਭੁੱਲ ਗਿਆ, ਉਹ ਤੋਂ ਗੱਭਣ ਹੈ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲਾ ਬਾਈ। ਅੱਛਾ, ਉਹਦੇ ਤੋਂ ਗੱਭਣ ਹੈ। ਇਹ ਨਾਰਮਲੀ ਗੱਭਣ ਹੋ ਗਈ ਸੀ ਕਿ ਇਹਨੇ ਵੀ ਖਰਾਬ ਕੀਤਾ?
ਹਾਂਜੀ, ਉਹ ਤੋਂ। ਨਹੀਂ ਨਹੀਂ, ਇਹ ਨਾਰਮਲ ਹੋ ਗਈ ਸੀ।
ਇਹ ਹੋ ਜਾਂਦੀ ਹੈ ਨਾ, ਇਹ ਥੋੜਾ ਬਰੀਡ ਉਹ ਜੀ ਹੈ ਨਾ ਗਾ।
ਹਾਂਜੀ ਹਾਂ, ਬਰੀਡ ਦੂਈ ਕਰਕੇ ਨਾ ਜੀ।
ਹਾਂ, ਅੱਛਾ, ਉਹਨਾਂ ਨੇ ਖਰਾਬ ਕੀਤਾ ਉਹ, ਮਤਲਬ ਇਹ ਜਿਹੜੀ ਪਹਿਲੀ ਗਾਂ ਇਹਨੇ ਹੀ ਖਰਾਬ ਕੀਤਾ ਕਿ ਇਦੋਂ ਪਹਿਲਾਂ ਵੀ ਦਿੱਕਤ ਆਈ ਹੈ ਬਾਈ?
ਨਹੀਂ, ਜ਼ਿਆਦਾ ਇਹਨੇ ਉਹ ਕਰੇ ਜੀ, ਉਹ ਪਹਿਲਾਂ ਦਿੱਕਤ ਨਹੀਂ ਆਈ ਕੋਈ।
ਅੱਛਾ, ਇਹਨੇ ਕੀਤਾ ਹੈ। ਠੀਕ ਹੈ, ਠੀਕ ਹੈ।
ਇਹਨੇ ਪਤਾ ਨਹੀਂ ਦੁੱਧ ਜ਼ਿਆਦਾ ਕਰਕੇ ਜੀ, ਦੁੱਧ ਖਾ ਖਾ ਕੇ 18।
ਇਹਦਾ ਦੁੱਧ ਜ਼ਿਆਦਾ ਕਰਕੇ ਬਈ ਇੱਕ ਫਿਰ ਉਹੀ ਹੈ ਨਾ ਜਿਹੜੀ ਇਹ ਬਲੀਡਿੰਗ ਸੈੱਟਦੀ ਆ, ਤੁਸੀਂ ਕਹਿੰਦੇ ਤਿੰਨ ਤਿੰਨ ਦਿਨ ਸਿੱਟੀ ਜਾਂਦੀ ਆ, ਉਹਦਾ ਟ੍ਰੀਟਮੈਂਟ ਹਜੇ ਪ੍ਰੋਪਰ ਉਵੇਂ ਹੋਇਆ ਨਹੀਂ ਹੈ ਨਾ।
ਹਾਂਜੀ, ਉਹ ਬਲੀਡਿੰਗ ਖਿੱਚਦੀ। ਹਾਂ ਜੀ, ਕਰਿਆ ਨਹੀਂ, ਕਿਸੇ ਡਾਕਟਰ ਸਾਹਿਬ ਆਉਂਦੇ ਸੀ, ਟੀਕਾ ਲਾ ਕੇ ਚਲੀ ਗਏ।
ਹਾਂ ਹਾਂ, ਹਾਂਜੀ,
ਮੈਂ ਕਹਿੰਦੇ ਸੀ, ਮੈਂ ਤਾਂ ਛੱਡਿਆ ਕੁਛ ਨਹੀਂ, ਮੈਟਰੀ ਸਾਹਿਬ ਤੱਕ ਵੀ ਭਰਾਤੀ ਜੀ।
ਹਾਂ, ਫਿਰ ਇੱਥੇ ਮੈਟਰੀਸੈਫ ਦੀ ਲੋੜ ਨਹੀਂ ਨਾ, ਇਹਦੇ ਇੱਥੇ ਪ੍ਰੋਜੈਸਟਰੋਨ ਦੀ ਲੋੜ ਆ ਬਈ। ਜੇ ਤਾਂ ਇਹ 100% ਦਾ ਪਹਿਲੀ ਵਾਰੀ ਇਹਦੇ 'ਚ ਹੀ ਰਹਿ ਜਾਣਾ, ਨਹੀਂ ਤਾਂ ਫਿਰ ਆਪਾਂ 5 ਦਿਨ, 12 ਦਿਨ ਤੇ 19 ਦਿਨ ਤੇ ਡਿਊਰਾਪ੍ਰੋਜਨ ਲਾਵਾਂਗੇ ਇਹਦੇ ਬਈ, ਪ੍ਰੋਜੈਸਟਰੋਨ ਲੈਵਲ ਬਣਿਆ ਰਵੇ ਇਹਦਾ।
ਠੀਕ ਠੀਕ ਹੈ, ਠੀਕ ਹੈ, ਤੁਹਾਡੇ ਤੇ ਭਰੋਸਾ ਹੀ ਆ।
ਹਾਂ ਹਨਾ, ਹਾਂ ਚਲੋ ਰੱਬ ਸੁੱਖ ਰੱਖੇ ਜੀ, ਕਰਾਂਗੇ ਗੱਭਣ। ਕੋਈ ਇੱਕ ਵਾਰੀ ਹੋ ਗਈ ਸੀ ਬਾਈ, ਪਤਾ ਲੱਗਦਾ ਸੀ ਗੱਭਣ ਹੋ ਗਈ ਸੀ ਹਨਾ।
ਹਾਂ ਜੀ, ਹੋ ਗਈ ਸੀਗੀ ਗੱਭਣ। ਹਾਂ ਜੀ, ਗੱਭਣ ਹੋ ਗਈ ਸੀਗੀ, ਦੁੱਧ ਵੀ ਘੱਟ ਗਈ ਸੀਗੀ, ਜਿਵੇਂ ਮਤਲਬ ਸਿੰਪਟਮ ਪੂਰੇ ਗੱਭਣ ਵਾਲੇ ਸੀਗੇ।
ਹਾਂ, ਅੱਛਾ, ਪੂਰੇ ਗੱਭਣ ਵਾਲੇ ਸੀ, ਤਾਂ ਹੀ ਤੁਸੀਂ ਉਹਦਾ ਪੰਗਾ ਲਿਆ ਨਾ।
ਤੇ ਹਾਂਜੀ, ਤਾਂ ਹੀ ਮੈਂ ਲੱਤਾ ਸੀਗਾ ਜੀ ਉਹਦਾ ਪੰਗਾ, ਮੈਂ ਗੱਭਣ ਹੋ ਗਈ।
ਹਾਂ ਹਾਂ,
ਮੈਂ ਚੱਲ ਲੈ ਲੈਂਦੇ ਜੀ, ਮੈਂ ਡਾਕਟਰ ਸਾਹਿਬ ਦਾ ਰੂਟਰ ਲੱਗਣਾ ਹੀ ਹੈ।
ਹਾਂ ਹਾਂ, ਲੱਗਣਾ ਹੀ ਹੈ।
ਹਾਂ ਜੀ, ਤੇ ਉਹ ਫਿਰ ਉਹਨੇ ਖਾ ਵੀ ਸਿੱਟਿਆ ਸੀਗਾ ਜੀ, ਤੁਸੀਂ ਮੈਂ ਤੁਹਾਨੂੰ ਵੀਡੀਓ ਵੀ ਭੇਜੀ ਸੀਗੀ।
ਹਾਂਜੀ ਹਾਂਜੀ। ਹਾਂ, ਵੀਡੀਓ ਪਾਈ, ਜਿਵੇਂ ਆਂਡਾ ਟੁੱਟਿਆ ਹੁੰਦਾ ਇੰਨਾ ਸਿੱਟਿਆ।
ਹਾਂਜੀ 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 ਹਾਂ ਖੋਰ ਗਈ ਜੀ।
ਹਾਂ, ਵੀ ਬੱਚਾ ਖੋਰ ਕੀ ਕਹਿਣ ਦਾ ਮਤਲਬ ਹੈ।
ਹਾਂਜੀ
ਹਾਂ, ਥੋੜੇ ਟਾਈਮ ਉਹੀ ਗੱਲ ਫੇਰ ਆ ਗਈ ਨਾ ਬਈ, ਪ੍ਰੋਜੈਸਟਰੋਨ ਲੈਵਲ ਉਹਦੀ ਬੱਚੇਦਾਨੀ 'ਚ ਘੱਟ ਆ, ਪ੍ਰੋਜੈਸਟਰੋਨ ਨਾਲ ਹੀ ਬੱਚਾ ਖੜਾ ਹੁੰਦਾ।
ਹਾਂਜੀ
ਜਿਹੜਾ ਠੰਡਾ ਟੀਕਾ ਆਪਾਂ ਕਹਿ ਦਿੰਨੇ ਆ ਵੀ ਠੰਡੇ 'ਚ ਕੁਝ ਬਰਫ਼ ਨਹੀਂ ਪਾਇਆ ਹੁੰਦਾ, ਹੁੰਦਾ ਉਹ 'ਚ ਹਾਈਡਰੋ ਪ੍ਰੋਜੈਸਟਰੋਨ ਆ ਜਿਹੜਾ ਡਿਊਰਾਪ੍ਰੋਜਨ ਲਾਉਣੇ ਆ।
ਹਾਂਜੀ ਹਾਂਜੀ ਹਾਂਜੀ
ਵੀ ਜਦੋਂ ਬੱਚੇਦਾਨੀ 'ਚ ਪ੍ਰੋਜੈਸਟਰੋਨ ਹਾਰਮੋਨ ਘਟਦਾ, ਉਦੋਂ ਬੱਚਾ ਡੈੱਡ ਹੋ ਕੇ ਬਾਹਰ ਆ ਜਾਣਾ।
ਹਾਂਜੀ ਹਾਂ
ਉਹ ਡਿਊਰਾਪ੍ਰੋਜਨ ਜੇ ਤੁਸੀਂ ਉਵੇਂ ਆਪਾਂ ਕਹਿੰਦੇ ਵੀ ਬੱਚੇਦਾਨੀ ਦਾ ਮੂੰਹ ਬੰਦ ਕਰਤਾ, ਜੇ ਐ ਮੂੰਹ ਬੰਦ ਹੁੰਦੇ ਹੁਣ ਤਾਂ ਬਈ ਵਪਾਰੀ ਤਾਂ ਪਸ਼ੂ ਨੂੰ ਸੂਣ ਹੀ ਨਾ ਦੇਣ।
ਹਾਂਜੀ ਹਾਂਜੀ ਆ ਤਾਂ ਹੈ।
ਅਗਲਾ ਕਹਿੰਦਾ ਯਾਰ ਮੰਡੀ ਤੇ ਲਿਜਾਣੀ ਆ ਜਾਂ ਭਾਦੋ ਚ ਸੂਗੀ, ਅਸੀਂ ਦੱਸੋ ਗਾਂਹ ਲੈ ਜਾਈਏ, ਇਹ ਕੋਈ ਇਸ਼ੂ ਨਹੀਂਗਾ।
ਹਾਂਜੀ ਹਾਂਜੀ ਆ ਤਾਂ ਹੈ।
ਵੀ ਜਿਵੇਂ ਆਮ ਲੋਕਾਂ ਨੂੰ ਚਲੋ ਇਹ ਚੀਜ਼ਾਂ ਦਾ ਨਹੀਂ ਪਤਾ ਕਈਆਂ ਨੂੰ, ਵੀ ਠੰਡੇ ਟੀਕੇ ਦਾ ਮਤਲਬ ਇਹ ਨਹੀਂਗਾ ਵੀ ਜਦੋਂ ਠੰਡਾ ਟੀਕਾ ਲਾਤਾ ਤੇ ਪਸ਼ੂ ਲੇਟ ਹੋ ਜਾਊਗਾ ਸੂਣ ਚ, ਉਹ ਸਿਰਫ ਬੱਚੇ ਦੀ ਖੁਰਾਕ ਹੈ।
ਹਾਂਜੀ ਹਾਂ ਹਾਂ ਉਹ ਮੈਂ ਤਾਂ ਹਾਂ ਜੀ, ਉਹ ਮੈਂ ਤਾਂ ਹੀ ਲੱਤੀ ਸੀਗੀ ਜਦੋਂ ਬਾਈ ਇਹ ਟੱਪ ਗਿਆ ਸੀਗਾ ਜੀ। ਮੰਮੀ ਕਹਿੰਦੀ ਵੀ ਡਾਕਟਰ ਸਾਹਿਬ ਨੇ ਆਉਣਾ ਹੀ ਆ, ਰੂਟ ਲੱਗਣੇ ਵੀ ਲੈ ਲਓ।
ਹਾਂ ਹਾਂ, ਲੈ ਲਓ।
ਉਹ ਛੱਡ ਰਹੇ ਸੀਗੇ ਇਹ ਵੀ ਜਾਂ ਚੱਲ ਮੇਰੇ ਕੋਲ ਆ ਕੇ ਦੁੱਧ ਦੱਧ ਵੱਧ ਗਈ ਸੇਵਾ ਸੂਵਾ ਕਰਕੇ।
ਹਾਂ, ਅੱਛਾ ਅੱਛਾ, ਠੀਕ ਹੈ। ਅੱਛਾ, ਉਹ ਜਿਹੜੀ ਚਿੱਟੀ ਗੱਲ ਆਈ ਉਹ ਛੱਡਦੇ ਸੀ ਹੈਂ।
ਹਾਂ ਇਹ ਚਿੱਟੀ ਆ, ਹਾਂ ਉਹ ਛੱਡ ਰਹੇ ਸੀਗੇ। ਉਹਨਾਂ ਦਾ ਘਰ ਨੀਵਾਂ ਸੀਗਾ ਜੀ, ਪਾਣੀ ਪੂਣੀ ਆ ਜਾਂਦਾ ਜੀ।
ਠੀਕ ਹੈ ਠੀਕ ਹੈ,
ਉਹ ਕਹਿੰਦੇ ਇਹ ਛੱਡਣੀ ਹੈ ਜੀ।
ਓਕੇ ਓਕੇ,
ਮੈਂ ਕਿਹਾ ਚੱਲ ਛੱਡਣੀ ਕਾਹਨੂੰ ਆ, ਤੁਸੀਂ ਮੇਰੇ ਕੋਲ ਛੱਡ ਦਿਓ।
ਛੱਡ ਦਿਓ। ਹਾਂ, ਵੀ ਚਲੋ ਭਲਾ ਹੋ ਜਾਊਗਾ ਵਿਚਾਰੀ ਦਾ, ਨਹੀਂ ਲੋਕਾਂ ਦੀਆਂ ਡਾਂਗਾਂ ਖਾਣ ਵਾਲਾ ਕੰਮ ਹੀ ਹੈ।
ਹਾਂਜੀ ਹਾਂ ਭਲਾ ਹੋ ਜਾਊ। ਹਾਂਜੀ ਹਾਂ ਹਾਂਜੀ ਦੁੱਧ ਦਿੰਦੀ ਹੈ ਜੀ ਉਹ।
ਹੁਣ ਦੁੱਧ ਦੇ ਰਹੀ ਆ ਉਹ? ਨਹੀਂ, ਗੱਭਣ ਹੋ ਜਾਊਗੀ ਬਾਈ, ਕੋਈ ਇਸ਼ੂ ਨਹੀਂਗਾ।
ਹਾਂ ਹਾਂ ਮੈਂ ਤਾਂ ਹੀ ਲੱਤੀ ਹੈ ਜੀ।
ਜਦੋਂ ਆਹ ਆਪਾਂ 2 ਸਾਲਾਂ ਵਾਲੀ ਕਰ ਲਈ ਸੀ ਤੇ ਉਦੋਂ ਆਪਾਂ ਤਾਂ ਵੈਸੇ ਵੀ ਇਹਦਾ ਟ੍ਰੀਟਮੈਂਟ ਵੀ ਨਹੀਂ ਕੀਤਾ ਸੀਗਾ ਜੀ, ਤੇ ਨਾਰਮਲ ਆਪਾਂ ਤਾਂ ਮੈਨੂੰ ਇਹ ਹੀ ਕੀਤੀ ਆ, ਮੈਂ ਉੱਦੇ ਆ ਗਿਆ ਨਾ।
ਹਾਂਜੀ ਇਹ ਆਈ ਇੱਕੇ ਕਰੀ ਸੀਗੀ, ਇਹ ਇੱਕੇ ਕਰੀ ਸੀਗੀ।
ਹਾਂ, ਇੱਕ ਹੀ ਕੀਤੀ ਸੀਗੀ। ਹਾਂ, ਜਿਵੇਂ 2 ਸਾਲਾਂ ਤੋਂ ਤੁਸੀਂ ਟੀਕੇ ਭਰਵਾ ਰਹੇ ਸੀਗੇ, ਤੇ ਨਹੀਂ ਤਾਂ ਮੰਨ ਲਓ ਵੀ ਐ ਫੁੱਲ ਰਿਪੀਟਰ ਗਾਂ ਸੀਗੀ, ਤੇ ਚਲੋ ਰੱਬ ਨੇ ਵਧੀਆ ਸੁਣ ਲਈ ਸੀ, ਕੋਈ ਟੀਕਾ ਵੀ ਨਹੀਂ ਲਾਇਆ, ਆਪਾਂ ਸ਼ਾਇਦ ਸ਼ਾਰਟ ਲਾਇਆ ਸੀ ਆਪਾਂ ਨਾੜ ਜਿਹਦੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਲਾਏ ਸੀਗੇ ਸ਼ਾਰਟ।
ਹਾਂ ਹਾਂ ਹਾਂ, ਇਹਨੂੰ ਹਾਰਮੋਨ ਦਿੱਤਾ ਸੀਗਾ ਜੀ।
ਪਰ ਵੀ ਸਾਰਿਆਂ ਨੇ ਲਾਤੇ ਰਿਸੈਪਟਰ ਰਸੂਪਟਰ।
ਪਰ ਇਦੋਂ ਪਹਿਲਾਂ ਤੁਸੀਂ ਬਹੁਤ ਕੁਝ ਕਰੀ ਬੈਠੇ ਸੀ, ਹਾਰਮੋਨ ਵਾਲੀ ਤਾਂ ਕੋਈ ਅੱਗੇ ਕਮੀ ਛੱਡੀ ਨਹੀਂ ਸੀ ਤੁਸੀਂ, ਸੈਂਕਰੋ ਤੱਕ ਵੀ ਕਰਤੀ
ਹਾਂਜੀ ਨਾ ਜੀ, ਸਾਰਾ ਕੁਛ ਸਿੰਕਰੋ ਕਰਤੀ ਸੀਗੀ, ਦੋ ਵਾਰੀ ਕਰਤੀ ਸੀਗੀ, ਈਟ ਤੋਂ 10 ਦਿਨਾਂ ਬਾਅਦ ਵੀ ਕਰਤੀ ਸੀ ਸਿੰਕਰੋ, ਉਹ ਵੀ ਨਹੀਂ ਰਹੀ।
ਕਰਤੀ ਸੀਗੀ। ਠੀਕ ਹੈ ਠੀਕ ਹੈ।
ਫਿਰ ਇੱਕ ਦੂਜੀ ਕਿਹਾ ਸੀਗਾ ਜੀ ਬੰਦੇ ਨੇ, ਮਤਲਬ ਵੀ ਜੇ ਮੈਂ ਛੱਡਿਆ ਹੀ ਕੁਛ ਨਹੀਂ ਹੈਗਾ ਜੀ, ਜਿਵੇਂ ਮੈਨੂੰ ਕਹਿੰਦੇ ਸੀਗੇ।
ਹਾਂ, ਤੁਸੀਂ ਮੈਨੂੰ ਫੋਨ ਤੇ ਵੀ ਦੱਸਿਆ ਵੀ ਛੱਡਿਆ ਕੁਛ ਨਹੀਂਗਾ। ਹਾਂ ਹਾਂ,
ਹਾਂ ਜੀ, ਮੈਂ ਉਵੇਂ ਵੀ ਕਰ ਲਿਆ, ਫਿਰ ਦੇਸੀ ਦਵਾਈ ਵੀ ਲਿਆਂਦੀ ਤੇ ਨਹੀਂ ਫਿਰ ਦਿੱਤਾ ਹੋਈ।
ਠੀਕ ਹੈ। ਤੇ ਵੀ ਚਲੋ ਆਪਣੇ ਤੋਂ ਵੈਸੇ ਨਾਰਮਲ ਹੀ ਰਹਿ ਗਈ ਸੀ ਹਨਾ।
ਹਾਂ ਹਾਂਜੀ
ਹਾਂ, ਚਲੋ ਕੋਈ ਨਹੀਂ ਬਾਈ ਜੀ, ਆ ਗੱਬਣ ਕਰਕੇ ਤੁਹਾਨੂੰ ਪਾਵਾਂਗੇ ਵੀਡੀਓ ਬਾਈ ਜੀ, ਗਰੁੱਪ 'ਚ ਵੀ ਐਡ ਆ ਜੀ, ਤੁਸੀਂ ਪੁੱਛ ਸਕਦੇ ਆ। ਕੋਈ ਐ ਆਪਾਂ ਕਹਿ ਕੇ ਆਪਦੀ ਕਦੇ ਐਡ ਨਹੀਂ ਕਰਵਾਈ ਜੀ ਕਿਸੇ ਤੋਂ, ਤੇ ਰੱਬ ਇਹੋ ਜਿਹਾ ਕੁਝ ਕਰਵਾਵੇ ਵੀ ਨਾ, ਝੂਠ ਤਾਂ ਆਪਣੇ ਕੋਲ ਦੀ ਵੀ ਨਹੀਂ ਲੰਘਦਾ ਜੀ। ਜਿਹੜੀ ਚੀਜ਼ ਹੁੰਦੀ ਆ ਆਪਾਂ ਉਹੀ ਦੱਸੀ ਦੀ ਆ, ਜੇ ਨਹੀਂ ਰਹੀ ਤਾਂ ਨਹੀਂ ਰਹੀ ਜੀ, ਐਡੀ ਕਿਹੜੀ ਗੱਲ ਆ।
ਹਾਂ
100 ਚੋਂ 100 ਕੋਈ ਵੀ ਨਹੀਂਗਾ, ਠੀਕ ਹੈ। ਹੈ ਨਹੀਂ ਮੈਂ ਕਹਿੰਦਾ ਵੀ 100 ਚੋਂ 100 ਗਾਂ ਦਾ ਮੈਂ ਟ੍ਰੀਟਮੈਂਟ ਕੀਤਾ ਸਾਰੀਆਂ ਗੱਭਣ ਹੋ ਗਈਆਂ, ਕਈਆਂ ਦੀਆਂ ਨਹੀਂ ਵੀ ਹੋਈਆਂ। ਹੁਣ ਤੱਕ ਆਪਾਂ 57 ਤੋਂ 58 ਗਾਵਾਂ ਗੱਭਣ ਕਰ ਚੁੱਕੇ ਆ ਜੀ 6 ਮਹੀਨਿਆਂ ਦੇ ਵਿੱਚ ਵਿੱਚ। ਉਹ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਪਾ ਕੇ ਸਾਰਿਆਂ ਦੇ ਨੰਬਰ ਬੋਲ ਕੇ ਦੱਸਾਂਗੇ, ਤੁਸੀਂ ਕਾਲ ਕਰਕੇ ਵੀ ਪੁੱਛ ਸਕਦੇ ਆ ਜੀ। ਮੰਨ ਲਓ ਸੱਚ ਦੇ ਆਧਾਰ ਤੇ ਕੰਮ ਕਰ ਰਹੇ ਆ ਤਾਂ 6 ਮਹੀਨੇ ਹੋ ਗਏ ਆਪਾਂ ਨੂੰ YouTube ਤੇ ਕੰਮ ਕਰਦਿਆਂ ਨੂੰ ਤਾਂ ਚੱਲੀ ਜਾਂਦਾ ਜੀ। ਤੇ ਜੇ ਉਵੇਂ ਕੰਮ ਹੁੰਦਾ, ਹਾਂ ਜੇ ਉਵੇਂ ਕੰਮ ਹੁੰਦਾ ਬਾਈ ਜੀ, ਵੇਖੋ ਤੁਹਾਡੀ ਜੇ ਦੂਰੀ ਵਾਰੀ ਆ ਰਹੇ ਆ ਤਾਂ ਕੋਈ ਗੱਲ ਕਰਕੇ ਹੀ ਆ ਰਹੇ ਆ, ਨਹੀਂ ਤਾਂ ਅਗਲਾ ਇੱਕ ਵਾਰੀ ਸਾਦਾ ਬਾਈ।
ਤਾਂ ਹੀ ਵਿਸ਼ਵਾਸ ਬਣ ਗਿਆ ਸੀਗਾ ਜੀ, ਵਿਸ਼ਵਾਸ ਹੋ ਗਿਆ ਸੀਗਾ ਜੀ, ਵਿਸ਼ਵਾਸ ਇਹ ਸੀ ਮੈਂ ਡਾਕਟਰ ਕੋਲ। ਹਾਂਜੀ ਮੈਂ ਤੁਹਾਨੂੰ ਦੱਸਦਾ ਜੀ, ਮੈਂ ਵੀ ਡਾਕਟਰ ਕੋਈ ਛੱਡਿਆ ਨਹੀਂ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ
ਸਰਕਾਰੀ ਵੀ ਉਰੇ ਸਰਕਾਰੀ ਸਾਡੇ ਹੈਗਾ ਤਾਂ ਹੈ ਹੀ ਹਸਪੀਟਲ, ਉਹਦੇ ਕਰਕੇ ਆਮ ਬਹਿੰਦਾ ਨਹੀਂ ਕੋਈ ਡੰਗਰਾਂ ਕਰਕੇ।
ਹਾਂਜੀ ਹਾਂਜੀ ਹਾਂਜੀ,
ਵੀ ਇੱਕ ਛੱਡੇ ਹੀ ਕੋਈ ਨਹੀਂ ਸੀਗਾ ਜੀ। ਹੁਣ ਯੂਨੀਵਰਸਿਟੀ ਤੋਂ ਆਇਆ ਸੀ ਡਾਕਟਰ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਜੀ ਰਿਟਾਇਰ, ਉਹ ਕਹਿੰਦੇ ਸਿਸਟ ਬਣੀ ਵੀ ਹੈ, ਇਹਦੇ ਲੂਟਾ ਲਾਈਟ ਲਾ ਦਿਓ।
ਹਾਂਜੀ ਹਾਂਜੀ।
ਇੰਨਾ ਸੋ ਮੈਂ ਲਿਆਂਦਾ ਪਿਆ ਜੀ, ਮੈਂ ਲਾਇਆ ਨਹੀਂ ਹੈਗਾ ਜੀ ਲੂਟਾ ਲਾਇਆ।
ਹਾਂਜੀ ਹਾਂਜੀ। ਅੱਛਾ, ਲਾਇਆ ਨਹੀਂ ਸੀਗਾ ਜੀ। ਹਾਂ, ਚਲੋ ਕੋਈ ਨਹੀਂ।
ਹਾਂ, ਮੈਨੂੰ ਵਿਸ਼ਵਾਸ ਹੀ ਨਹੀਂ ਸੀਗਾ ਜੀ, ਮੈਂ ਹੀਟ ਤੇ ਤਾਂ ਪ੍ਰੋਪਰ ਆ ਰਹੀ ਹੈ ਜੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਾਂ, ਨਹੀਂ ਸਹੀ ਹੈ ਜੀ।
ਹੁਣ ਮੈਂ ਹਾਂਜੀ।
ਹਾਂ, ਚਲੋ ਰੱਬ ਸੁੱਖ ਰੱਖੇ ਬਾਈ, ਕਰਾਂਗੇ ਗੱਬਣ ਚੈੱਕ ਪਾਸ ਹਨਾ।
ਹਾਂਜੀ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।